ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਭਣਾਂ ਨੇ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਗਿੱਲ ਕੋਠੇ, ਨੇੜੇ ਪਿੰਡ ਬਾਈ ਸਹਿਣਾ ਤੇ ਭਦੌੜ ਰਹਿ ਜਾਂਦਾ। ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਜੇ ਬਾਈ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਹੋਵੇ, ਉਹ ਰੋਡ ਦੇ ਉੱਪਰ ਬਾਈਆਂ ਦਾ ਪਿੰਡ ਆ, ਪਿੰਡ ਗਿੱਲ ਕੋਠੇ। ਆਓ ਪੁੱਛ ਲੈਂਦੇ ਆਪਾਂ ਇਹ ਤੋਂ ਡਿਟੇਲ। ਅੱਜ ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
75891 88352 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਭੈਣੇ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਆਪਾਂ ਨੂੰ ਤਾਂ ਦੂਜਾ ਸੂਆ ਕਹਿ ਕੇ ਦਿੱਤੇ ਜੀ ਮਾਲਕਾਂ ਨੇ। ਅਗਲਾ ਭਾਵੇਂ ਦੀ ਦੂਜਾ ਮੰਨ ਲਏ, ਭਾਵੇਂ ਦੀ ਤੀਜਾ ਮੰਨ ਲਏ, ਆਪਾਂ ਅਗਲੇ ਨੂੰ ਦੂਜਾ ਸੂਆ ਕਹਿ ਕੇ ਦੇਖਾਂਗੇ, ਦੇਵਾਂਗੇ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਕਿੰਨੇ ਦਿਨ ਲੈਂਦੀ ਹੈ?
ਇਹ ਦਿਨ ਬਸ 2-4 ਦਿਨ ਹੀ ਲਊਗਾ, ਤਿਆਰੀਆਂ 'ਚ ਹੈ ਜੀ ਕੰਮ।
ਠੀਕ ਆ, 2 ਤੋਂ ਬਈ 4 ਦਿਨ ਲੈਂਦੀ ਹੈ, ਤਿਆਰੀਆਂ ਚ ਬਣ।
ਹਾਂਜੀ।
ਫੁੱਲ ਬਣ ਤੋਰ ਕੇ ਦਿਖਾ ਦਿਓ। ਕੱਦ ਵਿੱਡ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਅਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰਿਆ, ਨਾੜਾਂ ਨੂੜਾਂ ਚੰਗੀਆਂ, ਥਣ ਵੀ ਚੰਗਾ ਲੱਗਿਆ, ਚਵਾਈ ਚੁਈ ਚੰਗੀ ਨਿਕਲੂ ਹਨਾ ਭੈਣੇ?
ਹਾਂ, ਚਵਾਈ ਇੱਕ ਨੰਬਰ ਆ ਬਈ।
ਠੀਕ ਹੈ। ਤੇ ਮੁੱਲ ਕੀ ਇਹਦਾ ਜੀ?
ਮੁੱਲ ਇਹਦਾ 60,000 ਆ ਜੀ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਨ ਕਰ ਦਾਂਗੇ ਵਿੱਚ।
ਠੀਕ ਹੈ, 60,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਅਡਰ ਚੰਗਾ, ਕੱਚੀ ਜ਼ਰੂਰ ਆ ਬਈ, 1-2 ਦਿਨ ਲੈਂਦੀ ਆ, ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ। ਮੋੜ ਲਿਓ ਬਈ। ਠੰਡੀ ਸੀਲ ਆਉਂਗੇ?
ਜਮਾ ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਜਾਵੇ ਬੰਦਾ।
ਠੀਕ ਹੈ ਬਈ, ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਬਾਕੀ ਤੋਰਾ ਤਾਰਾ ਵੀ ਚੰਗਾ ਕਰਮਾਂ ਵਾਲੀ, ਦੁੱਧ ਚੰਗਾ ਪਾ ਦੂ, ਅਡਰ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ। ਨੇੜੇ ਤੋਂ ਚੈੱਕ ਕਰ ਲਓ ਅਡਰ ਦੀ ਕੁਆਲਿਟੀ।
ਦੁੱਧ ਆਪਾਂ ਨੂੰ ਜੀ ਮਾਲਕਾਂ ਨੇ 20 ਲੀਟਰ ਕਹਿ ਕੇ ਦਿੱਤਾ, ਆਪਾਂ 20 ਲੀਟਰ ਹੀ ਕਹਾਂਗੇ, ਬਾਕੀ ਦੁੱਧ ਸੇਵਾ ਦਾ ਬਈ।
ਹਾਂ, ਬਾਕੀ ਸੇਵਾ ਤੇ ਡਿਪੈਂਡ ਆ।
ਲਓ ਜਿਵੇਂ ਮਰਜ਼ੀ ਉਹ ਕਰੀ ਚਲੋ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਲਓ ਹਾਂਜੀ।
ਠੀਕ ਹੈ ਭੈਣ। ਅੱਗੇ 2 ਨੰਬਰ ਜੀ, ਕਿਹੜਾ ਸੂਆ ਸੂਈ ਹੈ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈ ਜੀ।
ਕਦੋਂ ਸੂਈ ਹੈ?
ਇਹ ਅੱਜ ਸੂਆ ਸੂਈ ਹੈ 3 ਵਜੇ ਜੀ।
ਠੀਕ ਹੈ, ਬੱਚਾ ਕੀ ਦੇਤਾ ਜੀ?
ਮਗਰ ਬੱਚਾ ਜੀ।
ਬੱਚਾ ਜੇਰ ਬਹਿ ਗਈ ਸੀ ਭੈਣੇ?
ਹਾਂਜੀ, ਜੇਰ ਦੀ ਵੀਡੀਓ ਆਪਣੇ ਕੋਲ ਬਣੀ ਹੋਈ ਆ।
ਬੌਲਾ ਕੱਢਿਆ ਸੀ ਇਹਦਾ ਅੱਜ?
ਬੋਲਾ 3.5 ਲੀਟਰ ਕਰਤਾ ਜੀ, ਸੁੱਧੇ ਬੱਸਾ ਚੰਗਾ ਕੇ ਜੀ।
ਠੀਕ ਆ। ਕੱਦ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ, ਖੋਲ ਮਾੜੀ ਤੋਰ ਦੀਏ। ਤੇ ਚਵਾਈ ਚੁਈ ਚੰਗੀ ਹੈ।
ਚਵਾਈ ਇੱਕ ਨੰਬਰ ਹੈ ਜੀ।
ਠੀਕ ਹੈ ਜੀ। ਅਡਰ ਕਮਾਲ ਦਾ ਬਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਾਕੀ ਤੋਰਾ ਤਾਰਾ ਚੰਗਾ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਹੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਚੰਗੀ ਆ ਬੜ ਬਈ, ਸੁਨੱਖੀ ਆ, ਗਰਮੀਆਂ ਦੇ ਮੌਸਮ 'ਚ ਇਹ ਕਾਮਯਾਬ ਆ ਜੀ।
ਇਹਦਾ ਮੁੱਲ ਕੀ ਹੈ ਬਾਈ?
ਇਹਦਾ ਮੁੱਲ 50,000 ਹੈ ਜੀ।
ਮਾਨਤਾਨ ਹੋ ਜੀ?
ਮਾਨ ਤਾਨ ਕਰ ਦਾਂਗੇ ਜੀ।
ਠੀਕ ਆ, 50,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੂਈ ਸਵਾਈ ਆ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਲਓ ਜੀ, ਜਿਵੇਂ ਮਰਜੀ ਅਗਲਾ ਧਾਰਾ ਮਾਰੀ ਜਾਵੇ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਹੈ ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਹੈ ਜੀ।
ਧਾਰ ਥੋੜਾ ਬੱਚੇ ਦਾ ਕਰਦੀ ਆ।
ਹਾਂਜੀ, ਊਂ ਚਵਾਈ ਇੱਕ ਨੰਬਰ ਆ ਜੀ।
ਮੂੰਹ ਚ ਬਾਈ ਚੂਈ ਲਾ ਬਹੁਤ ਚੰਗੀ ਆ ਨਾ। ਧਾਰਾਂ ਲੈ ਭੈਣ ਨੇ ਮਾਰਤੀਆਂ, ਕੋਈ ਨੀ, ਮਾੜਾ ਮੋਟਾ ਬਈ ਪਸ਼ੂ ਕਰ ਜਾਂਦਾ ਉੱਪਰ ਅਜੇ।
ਹਾਂਜੀ, ਆਪਾਂ ਨੂੰ ਮਾਲਕਾਂ ਨੇ 14 ਲੀਟਰ ਦੁੱਧ ਤੇ ਕਹਿ ਕੇ ਦਿੱਤਾ, ਆਪਾਂ 14 ਹੀ ਦੇਵਾਂਗੇ, ਬਾਕੀ ਦੁੱਧ ਸੇਵਾ ਦਾ ਜੀ, ਵੱਧ ਵੀ ਹੋ ਸਕਦਾ ਘੱਟ ਵੀ ਹੋ ਸਕਦਾ ਜੀ।
ਠੀਕ, ਹਾਂ ਠੀਕ ਹੈ ਬਾਈ, ਠੀਕ।
ਹਾਂਜੀ,
ਅੱਗੇ 3 ਨੰਬਰ ਦੀ ਕਿਹੜਾ ਸੂਆ ਸੂੰਦੀ ਆ,
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈ ਜੂ ਹਫਤਾ ਜੀ।
ਹਫ਼ਤਾ ਲੈ ਜੀ।
ਹਾਂਜੀ, ਇਹ ਦੁੱਧ ਦੇ ਦੂਗੀ 17, 16 17 ਲੀਟਰ ਜੀ।
ਠੀਕ ਹੈ, ਕੀ ਰਿਕਾਰਡ ਆ ਦੁੱਧ ਦਾ ਜੀ? ਖੋਲ ਲਓ ਬਈ, ਤੋਰ ਕੇ ਦਿਖਾ ਦਿਓ।
ਮਾਲਕਾਂ ਨੇ ਦੱਸਿਆ ਜੀ ਆਪਾਂ ਨੂੰ। ਚਵਾਈ ਚੁਈ ਇੱਕ ਨੰਬਰ ਆ ਜੀ, ਥਣਾਂ ਦੀ ਪਾਸ ਹੈ ਜੀ।
ਆਰਡਰ ਚੰਗਾ, ਥਣ ਥੁਣ ਚੰਗਾ ਚਵਾ। ਠੀਕ ਆ।
ਦੇਖੋ ਜੀ,
ਥੋੜਾ ਜਿਹਾ ਭਾਈ ਦੀ ਜ਼ਰੂਰ ਆ, ਕੋਈ ਚੱਕਰ ਨਹੀਂ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਬਹੁਤ ਚੰਗਾ, ਥਣ ਵੀ ਚੰਗਾ ਲੱਗਿਆ। ਤੇ ਕੀ ਮੁੱਲ ਆ ਭੈਣੇ ਦਾ?
ਇਹਦਾ ਮੁੱਲ 52,000 ਹੈ ਜੀ।
52,000। ਮਾਨਤਾਨ ਹੋ ਜੂ?
ਮਾਣ ਤਾਣ ਕਰ ਦਾਂਗੇ ਜੀ।
ਠੀਕ।
ਪੰਜਾਬ ਵਾਲੀ ਜਰਸੀ ਆ ਜੀ।
ਪੰਜਾਬ ਵਾਲੀ ਜਰਸੀ ਆ, ਮੁੱਲ 52,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਚੀ ਕੱਚੀ ਆ ਬਈ, ਬਣੂਗੀ ਚੰਗੀ, ਥਣ ਲੇਵਾ ਚੰਗਾ, ਢਿੱਲਾਂ ਢੁੱਲਾਂ ਚੰਗੀਆਂ, ਆਰਡਰ ਵੀ ਚੰਗਾ। ਤੇ ਨਗ ਸੀਗੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।